ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹੁਣ ਵੀ ਅੱਗ ਉੱਗ ਲਾਉਣ ਨਹੀਂ ਦਿੰਦੇ, ਤੇ ਆਪਾਂ ਬਣਾਈਆਂ ਸੀਗੀਆਂ ਗੰਢਾਂ ਜੀਆਂ, ਗੰਢਾਂ ਜਿਹੀਆਂ ਬਣਾਈਆਂ ਤੇ ਗੰਢਾਂ ਆਏ ਵੀ ਸੀ ਬਾਈ ਹੁਣੀ ਚੱਕਣ, ਤੇ ਆਪਾਂ ਕਰਨਾ ਵਾਹਣ ਤਿਆਰ ਕਣਕ ਵਾਲਾ। ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਤਿਆਰ ਕਰਦੇ ਆ, ਕੀ ਕੁਛ ਕਰਦੇ ਆ, ਕੀ ਮਾਰਦੇ ਆ, ਤਵੀਆਂ ਮਾਰਦੇ ਆ, ਰੂਟਾਵੇਟਰ ਮਾਰਦੇ ਆ, ਸਾਰਾ ਤੁਹਾਨੂੰ ਦਿਖਾਵਾਂਗੇ। ਅੱਜ ਚੱਕੀ ਜਾਂਦੇ ਆ ਬਾਈ ਆਪਣੇ ਖੇਤ ਗੰਢਾਂ ਜੀਆਂ। ਗੰਢਾਂ ਚੱਕ ਕੇ ਉਦੋਂ ਬਾਅਦ ਆਪਾਂ ਮਾਰਾਂਗੇ ਤਵੀਆਂ। ਤਵੀਆਂ ਮਾਰ ਕੇ ਮੇਨ ਗੱਲ ਬਈ ਇਹੀ ਆ, ਆਪਾਂ ਵਾਹਣ ਬਣਾਉਣਾ ਜਮਾ ਇੱਕ ਨੰਬਰ, ਇੱਕ ਨੰਬਰ ਵਾਹਣ ਬਣਾ ਕੇ ਤੇ ਫੇਰ ਦੇਖਿਓ ਬੀਜਾਂਗੇ ਆਪਾਂ ਕਣਕ। ਦਿਖਾਵਾਂਗੇ ਤੁਹਾਨੂੰ ਸਾਰਾ ਵਾਹਣ ਬਣਦਾ। ਨਿਬੜ ਗਿਆ ਬਈ ਇਹਨਾਂ ਦਾ ਕੰਮ ਵੀ, ਚੱਕ ਕੇ ਲੈ ਗਏ ਬਈ ਹੁਣੀ ਸਾਰੀਆਂ ਗੰਢਾਂ। ਦੇਖਦੇ ਆ ਚਲੋ। ਮਾਰਤੀਆਂ ਹਨੀ ਤਵੀਆਂ, ਦੇਖੋ ਬਈ ਮਾਰਤੀਆਂ ਇੱਧਰ ਆਪਾਂ ਤਵੀਆਂ। ਬਣ ਗਈ ਗੱਲ ਕੇਰਾਂ ਤਾਂ, ਪਰਾਲੀ ਜੀ ਹੋ ਗਈ ਪਾਸੇ। ਕਿੰਨੇ ਵਾਰੀ ਮਾਰੀਆਂ ਓਏ ਤਵੀਆਂ?
ਇਹ ਚ ਮਾਰੇ ਤਿੰਨ ਵਾਰ।
ਤਿੰਨ ਵਾਰ ਮਾਰੀਆਂ ਤਵੀਆਂ?
ਹੂੰ।
ਤੀਰ ਲਾਤੀ ਬਈ ਤਵੀਆਂ ਦੀ। ਹੁਣ ਕੀ ਸੋਚਿਆ ਵੀ ਕੀ ਕਰਨਾ ਅੱਗੇ?
ਹੁਣ ਸੁਹਾਗਾ ਮਾਰਾਂਗੇ।
ਪਹਿਲਾਂ ਓਏ ਅੱਛਾ, ਪਹਿਲਾਂ ਸੁਹਾਗਾ ਫੇਰ ਹਲ ਮਾਰਨੇ ਆ ਕਿ ਹਲ ਮਾਰ ਕੇ ਫੇਰ ਸੁਹਾਗਾ ਮਾਰਨਾ?
ਹਲ। ਪਹਿਲਾਂ ਹਲ ਮਾਰ ਕੇ ਫੇਰ ਸੁਹਾਗਾ ਮਾਰਾਂਗੇ।
ਠੀਕ ਆ, ਫੇਰ ਤੂੰ ਕਾਹਦਾ ਉਲਟ ਹੋਇਆ ਪਿਆ? ਲਓ ਬਣ ਗਈ ਕੇਰਾਂ ਤਾਂ ਗੱਲ। ਦੂਰ ਦੂਰ ਤੱਕ ਪਰਾਲੀ ਤਾਂ ਚੱਲ ਕੇਰਾਂ ਤਾਂ ਦੀਂਹਦੀ ਆ। ਦੇਖਦੇ ਆ ਹਲ ਮਾਰ ਕੇ ਵੀ ਕੀ ਬਣਦਾ ਜੁੜਦਾ ਇਹਦਾ ਮਿੱਟੀ ਦਾ। ਇੱਕ ਨੰਬਰ ਹਣੀ ਕੰਮ ਕਰਨਾ, ਆਏ ਨਹੀਂ ਹੈਗਾ ਮਾੜਾ ਮੋਟਾ ਕਰਨਾ ਹੁਣ ਆਪਾਂ, ਠੀਕ ਆ?
ਪੂਰਾ ਵਧੀਆ ਬਣਾ ਦੇਣਾ ਬਾਣ।
ਪੂਰਾ ਵਧੀਆ ਇੱਕ ਨੰਬਰ ਵਾਹਣ ਬਣਾ ਦੇਣਾ। ਦੇਖਦੇ ਆ ਹੁਣ ਪਹਿਲਾਂ ਹਲ ਮਾਰਦੇ ਆ ਕਿ ਕੀ ਕਰਦੇ ਆ, ਤੁਹਾਨੂੰ ਦਿਖਾਵਾਂਗੇ। ਤਵੀਆਂ ਮਾਰਨ ਤੋਂ ਬਾਅਦ ਬਈ ਹੁਣ ਆ ਗਈ ਸੀ ਸੁਹਾਗੇ ਦੀ ਵਾਰੀ। ਹੁਣ ਮਾਰੀ ਜਾਂਦੇ ਆ ਸੁਹਾਗਾ। ਦੇਖੋ ਉਸ ਤੋਂ ਬਾਅਦ ਦੇ ਦੇ ਜਾਂ ਤਾਂ ਫਿਰ ਇੱਕ ਵਾਰੀ ਹਲ ਮਾਰ ਕੇ ਫੇਰ ਸੁਹਾਗਾ ਮਾਰ ਦਗੇ। ਬਾਕੀ ਵੱਡੀ ਉਮੀਦ ਇਹੀ ਆ ਵੀ ਆਪਾਂ ਆਈਂ ਸਿੱਧੀ ਬੀਜਾਂਗੇ ਤੇ ਸੁਹਾਗਾ ਮਾਰੀ ਜਾਂਦੇ ਆ। ਦੇਖੋ ਵਾਹਣ ਕੇਰਾਂ ਤਾਂ ਕਰਤਾ ਲੈਵਲ 'ਚ। ਦੋ ਵਾਰੀ ਮਾਰੀਆਂ ਇਹ ਤੇ ਤਵੀਆਂ ਤੇ ਹੁਣ ਤੀਜੀ ਵਾਰੀ ਮਾਰੀ ਜਾਂਦੇ ਆ ਸੁਹਾਗਾ। ਮਤਲਬ ਹੁਣ ਵੱਜ ਰਿਹਾ ਸੁਹਾਗਾ। ਦੇਖਦੇ ਆ, ਇਹ ਤੋਂ ਬਾਅਦ ਬੀਜਦੇ ਆ, ਤੁਹਾਨੂੰ ਫੇਰ ਦਿਖਾਉਂਦੇ ਆ ਵਾਹਣ ਵੀ ਕਿਵੇਂ ਦਾ ਬਣਦਾ ਵਾ। ਫਰਕ ਬਈ ਬਹੁਤ ਪਿਆ, ਉਹ ਡੱਬੇ ਜਿਹੇ ਚਕਾਉਣ ਨਾਲ ਪਰਾਲੀ ਬਹੁਤ ਜ਼ਿਆਦਾ ਚੱਕੀ ਗਈ ਤੇ ਵਧੀਆ ਵਾਹਣ ਬਣੂ, ਵੱਡੀ ਉਮੀਦ ਇਹੀ ਆ। ਤੇ ਬਾਕੀ ਤੁਹਾਨੂੰ ਜਿਵੇਂ ਵੀ ਹੋਇਆ ਸਾਰਾ ਤੁਹਾਨੂੰ ਦਿਖਾਵਾਂਗੇ। ਹੁਣ ਮਾਰੀ ਜਾਂਦਾ ਚੋਬਰ ਕਹਿੰਦੇ ਮੇਰੇ ਵੀਡੀਓ ਸੁਹਾਗਾ। ਤੁਹਾਨੂੰ ਉਹ ਗਾਂਹ ਵਾਲੀ ਵੀਡੀਓ ਬੀਜਣ ਵਾਲੀ ਗਾਂਹ ਵਾਲੇ ਪਾਰਟ 'ਚ ਦਿਖਾਵਾਂਗੇ, ਪਾਰਟ 2 ਆਊਗਾ ਇਹ ਵੀਡੀਓ ਦਾ। ਤੇ ਆਪਾਂ ਇਹ ਵੀਡੀਓ ਇੱਥੇ ਹੀ ਕਰਦੇ ਆਂ ਐਂਡ।